ਪ੍ਰੇਮ ਕੀਓ, ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਵਾਜ਼ੇ ਕਰਨ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਦਾਅਵੇ ਵਾਰਨ ਖੇ ਕڏهن به ਰੱਬ ਨਾ ਮਿਲਿਓ, ਚਾਹੇ ਉਹ ਕਿਹੜੇ ਵੀ ਧਰਮ ਜੋ ਹੁਜੇ, ਦਾਅਵੇ ਸਾਂ ਰੱਬ ਮਿਲਣੋ ਹੀ ਨਾ ਆਹੇ। ਪ੍ਰੇਮ ਕਰਨ ਵਾਰਨ ਖੇ ਖੁਦਾ, ਭਗਵਾਨ, ਰਾਮ, ਈਸ਼ਵਰ ਮਿਲੰਦੋ ਆਹੇ। ਪ੍ਰੇਮ ਕੀਓ, ਪ੍ਰੇਮ ਕੀਓ, ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਸਾਚ ਕਹੋ
ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹਿਓ
ਬਕ ਧਿਆਨ ਲਗਾਇਓ।
ਕਹਾ ਭਇਓ ਜੋ ਦੋ ਲੋਚਨ ਮੂੰਦ
ਕੇ ਬੈਠ ਰਹਿਓ, ਬਕ ਧਿਆਨ ਲਗਾਇਓ।
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ, ਪ੍ਰੇਮ ਕੀਓ, ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ।
ਪ੍ਰੇਮ ਕੀਓ, ਪ੍ਰੇਮ ਕੀਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਨਾਥ
ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ।
ਨਾਥ
ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ।
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ।
ਪ੍ਰੇਮ ਕੀਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਵਾਸ
ਕੀਓ ਸੋ ਬੈਠ ਕੇ,
ਵਿਖਿਆਨ ਐਸੇ ਹੀ ਐਸੇ
ਸੋ ਬੈਸ ਬਿਤਾਇਓ। ਬਾਸ ਕੀਓ।
ਬਾਸ ਕੀਓ ਬਿਖਿਆਨ ਸੋ ਬੈਠ ਕੇ। ਐਸੇ ਹੀ ਐਸੇ ਸੋ ਬੈਸ ਬਿਤਾਇਓ। ਹਾਂ, ਸਾਚ ਕਹੂੰ ਸੁਨ ਲੇਹੁ ਸਭੇ, ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, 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 ਤਿਨ ਹੀ ਪ੍ਰਭ ਪਾਇਓ, ਪਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ।
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਪ੍ਰੇਮ ਕੀਓ,
ਕੀਓ,
ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ, ਪ੍ਰੇਮ ਕੀਓ, ਤਿਨ ਹੀ ਪ੍ਰਭ ਪਾਇਓ, ਪ੍ਰਭ ਪਾਇਓ। ਜਿਨ ਪ੍ਰੇਮ ਕੀਓ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਪੰਹਿੰਜੇ ਸ਼ਬਦ ۾ ਫਰਮਾਨ ਕਰਨ ਥਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਔਰ ਦੁਨੀਆ ਤੇ ਰਹਿਮਤਾਂ ਵੀ ਏॾਿयूं ਕयूं ਆਹਿਨ ਬਾਬੇ, ਏॾਿयूं ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਪਰ ਬਾਦਸ਼ਾਹਨ ਜਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਗਤ ਸਮੇਤ ਸਤਿਗੁਰੂ ਸ਼ਾਮ ਜੇ ਟਾਈਮ ਨਦੀ ਜੇ ਕਿਨਾਰੇ ਅਚੀ ਬੀਠਾ। ਇਤਿਹਾਸ ۾ ਲਿਖਿਅਲ ਆ। ਹਾਣੇ ਸ਼ਾਮ ਜੋ ਟਾਈਮ ਹੋ, ٻੇੜੀ ન ਹੁਈ, ਪਾਰ ਵञणੋ ਹੁਨ ਤਰਫ, ٻੇੜੀ ન ਹੁਈ। ਸਤਿਗੁਰ ਜੀ ਨਜ਼ਰ ਪਈ ਸਾਮਹੂੰ ਹਿਕੜੋ ٻੇੜੀ ਵਾਰੋ ਸ਼ਾਮ ਜੇ ਟਾਈਮ ਹੁਨ ਕਿਨਾਰੇ ਤੇ ٻੇੜੀ ٻڌي ڪري ਕਿਨਾਰੇ ਵञण ਜੀ ਤਿਆਰੀ ۾ ਹੋ, ਘਰ ਵञण ਜੀ ਤਿਆਰੀ ۾ ਹੋ। ਸਤਿਗੁਰ ਜੀ ਜੀਅੰ ਨਜ਼ਰ ਪਈ, ਹਾਣੇ ਭਾਗ ਖੁਲਿਆ ٻੇੜੀ ਵਾਰੇ ਜਾ। ਭਾਈ ਦਇਆ ਸਿੰਘ ਕੇ ਚਇਓ, ਭਾਈ ਦਇਆ ਸਿੰਘ, ਇਨ ٻੇੜੀ ਵਾਰੇ ਖੇ ਹਕਲ ਕਰ, ਇਸ਼ਾਰੋ ਕਰ। ਇਹ ਬੀਠੋ ਆ। ਭਾਈ ਦਇਆ ਸਿੰਘ ਕੁਝ ਸੱਡ ਕਰੇ, ਇਸ਼ਾਰਾ ਕਰੇ ਜੀ ٻੇੜੀ ਵਾਰੇ ਖੇ ਆਵਾਜ਼ ॾਿਨਾ। ਚਵੰਦਾ ਆਹਿਨ ਉਨ ਜੀ ਜੀਅੰ ਨਜ਼ਰ ਪਈ, ਹੇਤਰੀ ਸਾਰੀ ਖਲਕ ॾਿਸੀ ਕਰੇ ਉਹੇ ਸॾनि ਪਿਆ, ਹਿਕਦਮ ٻੇੜੀ ਖੋਲਿਆਈਂ। ਹਾਣੇ ਖੋਲਿਆਈਂ ਤ ਇਨ ਸੋਚ ۾ ਕਿ ਹੂੰਅ ਤ ਘਰ ਵञਾਂ ਪਿਓ, ਪਰ ਇਹੋ ਫੇਰੋ ਅਗਰ ਹਣੀ ਆਇਸ ਤ ਸੁਭਾਣੇ ਜੀ ॾਿਹਾੜੀ ਵੀ ਮੁੰਹਿੰਜੀ ਖਰੀ ਥੀ ਵੇਂਦੀ। ਇਹੋ ਜੇ ਫੇਰੋ ਹਣੀ ਆਇਸ ਤ ਸੁਭਾਣੇ ਜੇਤਰੀ ॾਿਹਾੜੀ ਮਿਲੀ ਵੇਂਦੀ। ਚਵੰਦਾ ਆਹਿਨ ਉਹੋ ٻੇੜੀ ਖੋਲੇ ਵਿਓ ਉਨ ਕਿਨਾਰੇ ਆਹਿਸਤਾ ਆਹਿਸਤਾ। ਹਾਣੇ ਉਨ ਖੇ ਕਹਿੜੀ ਖ਼ਬਰ ਕੇ ਕਿਨਾਰੇ ਤੇ ਬੀਠੋ ਕੇਰ ਆ, ਕਹਿੜੀ ਹਸਤੀ ਬੀਠੀ ਆ। ਜਪੋ ਸਤਨਾਮ।
ਵਾਹਿਗੁਰੂ।
ਕਹਿੜੀ ਹਸਤੀ ਬੀਠੀ ਆ। ਜੀਅੰ ਆਇਓ ਪਹਿਰਿਆਂ ਤ ਸਤਿਗੁਰ ਜੋ ਦੀਦਾਰ ਕਰੇ ਮਨ ਪ੍ਰਸੰਨ ਥੀ, ਏॾੀ ਖੁਸ਼ੀ ਪਈ ਥਈਸ। ਨਾਲੋ ਹੋਸ ਭਾਈ ਸੈਦੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੋ ਦੀਦਾਰ ਕਰੇ ਮਨ ਪ੍ਰਸੰਨ ਥੀ ਵਿਓ।
ستگرو چيو اسان کي هن پار وٺي هل. چوندا آهن بابي جا ٻول ٻڌي اڃا پرسن. ستگرو چڙهي ويهي رهيا سنگت سان، وچ ۾ صاحب چوڌاري سنگت. هاڻي هن جي خوشي ايڏي ڪئي بيان نه پيو ڪري سگهي، چئي ڪجهه نه پيو سگهي. ستگرو حڪم ڪيو ٻيڙي هلي، آهستا آهستا ٻيڙي هلي، هيڏان پاڻي جون لهران اٿيون، ٻيڙي ۾ ٻاڻي جون لهران اٿيون.
ਵਾਹਿਗੁਰੂ।
سکن ٻاڻي پڙهڻ شروع ڪئي. ستگرو ويٺا آهن، سک ٻاڻي جو جاپ ڪرن. چوندا آهن جي ٻيڙي ۾ سواريون ته روز چڙهن پيون، ਨਾ ਕੋਈ ਅਹਿੜੀ ਮੂਰਤ ਸੂਰਤ ਚੜ੍ਹੀ, ਨਾ ڪو اهڙي ٻاڻي ڪنهن پڙهي. چوندا آهن اهڙو آنند زندگي ۾ ڪڏهن نه آيو جيڪو ان ڏينهن آيو وڃي ڀائي سيدي کي. جپو ستنام. هاڻي توهان سمجهو شام جو ٽائيم، سنڌيا جو، ٻيڙي ۾ مرشد مالڪ ويٺو هجي پاڻ، اور سنگت ويهي ڪري ٻاڻي پڙهي، هڪ مرشد سامهون به رب جي ٻاڻي، ٻيو سنڌيا ويلو شانتي اور پاڻي ۾ ٻيڙي هلي، آنند نظارو هوندو هڪڙو. اميجن ڪري ڏسو. چوندا آهن آهستا آهستا ٻيڙي هلائي پيو، هن کي اهڙي ٻاڻي من تي اهڙو پيار پئي جڳائي، بار بار گرو کي ڏسي بلهار وڃي، قربان وڃي، بلهار وڃي. آخر سمي سان ٻيڙي پهچائي ڪناري، ۽ ڏسندو ويٺا بابي کي. صاحب لٿا، سک لٿا، ستگرو پيار ۾ چوڻ لڳا ڀائي نالو ڇا اٿئي؟ هٿ جوڙي چئي داتا نالو سيدو. سيدو. صاحب پيار ۾ چوڻ لڳا تنهنجي مزوري گهڻي ٿي آهي؟ هٿ جوڙي چوڻ لڳو داتا آيو ته مان ان خيال ۾ هوس ڪه جي اهو ڦيرو اڄ شام جو مان ڪري آيم، اها سڄي خلق هيڏي کڻي آيس ته منهنجي سڀاڻي جيتري ڏهاڙي جي ڏهاڙي نڪري اچي ها. آيو ته مان ان خيال ڪوس هيس، پر داتا سال ٿي ويا آهن ٻيڙي هلائيندي، ماڻهو کڻندي، ندي پار ڪرائيندي، اهڙو زندگي ۾ ڪڏهن آنند نه آيو جهڙو اڄ تنهنجي سنگت ڪرڻ جي ڪري آيو آهي.
ਵਾਹਿਗੁਰੂ।
ਸਤਿ ਸ੍ਰੀ
ਅਹਿੜੋ ਜ਼ਿੰਦਗੀ ۾ ڪڏهن سڪون نه آيو جيڪو اڄ تنهنجي ਸੰਗਤ ڪرڻ جي ڪري آيو. آيو مان پئسن وٺڻ جي لاءِ، ڏهاڙي ڪمائڻ جي لاءِ آيس، پر تنهنجي ਸੰਗਤ، تنهنجو درشن، تنهنجي هي سيوا ستگرو ڏسي ڪري منهنجو من نٿو چئي مان توکان ڪجهه وٺان، من نٿو چئي ڪجهه وٺان. پر صاحب ديالو هيا، روز ديالو. چوڻ لڳا تون اسان جي هن ويلي ۾ ڪم آيو آهين، اوکي ويلي ۾ ٻيڙي نه هئي، تون اسان جي ڪري هوڏي آيو آهين، گهر وڃڻ وارو تون گهر ڇڏي اسان جي ڪم آيو آهين، تون پنهنجي مزوري وٺ اور جيڪا دل سان چوين اها توکي ڏيون، جيڪا چوين. گهر گرو نانڪ جو آهي. چوڻ لڳو سائين وٺان به ته ڇا وٺان، ڇا وٺان، دل ئي نٿي ڪري توکان ڪجهه وٺان. پر صاحب وري به چوڻ لڳا ڀائي تون غريب آهين، آيو ئي ڏهاڙي ڪمائڻ جي لاءِ هئين، ڏهاڙي وٺ نه پنهنجي وٺ. چوندا آهن عقل اچي ويس، عقل. اسان جهڙو ماڻهو هجي ته جهٽ سان گهري ها، پر عقل اچي ويس. هي ڏٺئي هيڏو وڏو مرشد پرسن آ، جي وٽ آپ تي وٽ تيري دات. هيڏو وڏو مرشد پرسن آ نه، ته وينتي به اهڙي ڪمال جي ڪئي. چئين داتا دل ته نٿي ٿئي توکان ڪجهه وٺڻ، پر جي تون چئين ٿو ته هڪڙو عرض ڪيان ٿو، هڪڙي شيءِ گهران ٿو. ستگرو چوڻ لڳا گهر، ڇا کپئي؟ چوڻ لڳو صاحب جي آيون ٻئي ملاح. هاڻي ايڏو پريم ۾ ڀرجي ويو، پاڻ کي گرو سان برابر پيو ڪري پريم ۾. آيون ٻئي ملاح ملاح، بس فرق اهو آهي مان هن دريا جو آهيان، تون هن دريا جو آهين.
ਵਾਹਿਗੁਰੂ।
ها ٻئي ملاح، مان هن دريا جو آهيان، تون هن دريا جو آهين. جي ڏيڻ چاهيندو نه ڪجهه، پوءِ عرض اهو آهي مون کي اها شيءِ ڏي ڪهڙي، جيئن مان توکي هي ٻيڙي تي چاڙهي هي دريا پار ڪرايو آهي، جڏهن مان هوڏي اچان ته تون مون کي هو دريا پار ڪرائي ڇڏجانءِ.
ਵਾਹਿਗੁਰੂ।
هي مرشد کان گهرڻ جو طريقو، هي جيڏو وڏو صاحب هجي نه، بخشش به اوڏي ڪندو آهي. تون مون کي هو دريا پار ڪرائجانءِ. هاڻي پريم ۾ ڀرجي هٿ جوڙيئين اور گهريئين ته اهو هو دريا. صاحب گرو گوبند سنگهه پاتشاهه ايڏا پرسن ٿيا ان جي منگ تي، ڇو جو مرشد پرسن ٿيندو آهي کن ۾، کن سيڪنڊ لڳندو آهي مرشد کي پرسن ٿيڻ ۾ جي شرڌا پوري هجي. صاحب ايڏا پرسن ٿيا، گرو گوبند سنگهه پاتشاهه ڀائي ديا سنگهه کي چيو، ڀائي ديا سنگهه جي پاڻ سان سک گهڻا آهن ڳڻت. ڀائي ديا سنگهه ڳڻي ڪري ستگر کي چوڻ لڳو، ਮਹਾਰਾਜ ਮੂੰਹ ਸਮੇਤ ਇੱਕਵੀਹ, ਮੂੰਹ ਸਮੇਤ ਇੱਕਵੀਹ। ਸਾਹਿਬ ਮੁਸਕਰਾਏ, ਭਾਈ ਸਹਿਦੇ ਜੇ ਸਿਰ ਤੇ ਹੱਥ ਰੱਖੇ ਚਇਓ, ਭਾਈ ਸਹਿਦਾ ਚਲੋ ਤੁੰਹਿੰਜੀ ਸੇਵਾ ਪਰਵਾਨ ਆ, ਤੂੰ ਗੁਰੂ ਨਾਨਕ ਜੀ ਸੰਗਤ ਜੀ ਸੇਵਾ ਕਈ ਆ ਔਰ ਜੇਕਾ ਮੰਗ ਕਰੇ ਥੋ ਨਾ ਇਹਾ ਵੀ ਅਸੀਂ ਤੁੰਹਿੰਜੀ ਪੂਰੀ ਕੰਦਾਸੀਂ। ਤੂੰ ਅਸਾਂਜਾ ਇੱਕਵੀਹ ਸਿੱਖ ਹਿਨ ਦਰਿਆ ਮਾਂ ਪਾਰ ਕਰਨ, ਇੱਕਵੀਹ ਸਿੱਖ ਅਸੀਂ ਤੁੰਹਿੰਜੂੰ ਇੱਕਵੀਹ ਪੀੜ੍ਹੀਆਂ ਪਾਰ ਕੰਦਾਸੀਂ ਹੁਨੀ ਦਰਿਆ ਮਾਂ।
ਬੋਲੇ ਸੋ ਨਿਹਾਲ।
ਹਾਂ, ਮੁਰਸ਼ਿਦ ਹਿੱਕ ਨਾ ॾੀਂਦੋ ਆ, ਅਲੇਖ ॾੀਂਦੋ ਆ, ਅਨੇਕ ਬੇਹਿਸਾਬ ॾੀਂਦੋ ਆ। ਤੂੰ ਅਸਾਂਜੋ ਇੱਕਵੀਹ ਅਸਾਂਜਾ ਸਿੱਖ ਪਾਰ ਕਯਾ ਆਹਿਨ ਹਿਨ ਦਰਿਆ ਮਾਂ। ਤੂੰ ਚਏ ਥੋ ਨਾ ਹੁਨ ਦਰਿਆ ਮੇਂ ਹੋॾੇ ਅਚਾਂ ਤ ਤੂੰ ਮੂੰਖੇ ਹੋ ਦਰਿਆ ਪਾਰ ਕਰਾਈਜਾਂ। ਸਿਰਫ ਤੋਖੇ ਨਾ, ਇੱਕਵੀਹ ਸਿੱਖਨ ਜੇ ਬਜਾਏ ਇੱਕਵੀਹ ਪੀੜ੍ਹੀਆਂ ਤੁੰਹਿੰਜੂੰ ਅਸੀਂ ਪਾਰ ਕੰਦਾਸੀਂ। ਇਹੋ ਅਸਾਂਜੋ ਵਚਨ ਤੂੰ ਯਾਦ ਰਖਜਾਂ। ਇਹ ਆ ਮੁਰਸ਼ਿਦ ਆਏ ਦੁਨੀਆ ਮੇਂ ਕੋ ਗੁਰੂ ਨਾਨਕ ਜੇ ਬਰਾਬਰ ਕੋਈ? ਸਾਧ ਸੰਗਤ ਜੀ, ਜੇ ਸਤਿਗੁਰ ਰਹਿਮਤ ਕਰੇ ਨਾ, ਦੇਰ ਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤਦੇ ਪਾਣ ਪੰਹਿੰਜੀ ਬਾਣੀ ਮੇਂ ਫਰਮਾਨ ਕਰਨ ਥਾ ਔਰ ਉਹੇ ਬਖਸ਼ਿਸ਼ਾਂ ਵੀ ਦੁਨੀਆ ਤੇ ਕਯੂੰ ਆਹਿਨ ਅਹਿੜੀਆਂ ਮਹਾਰਾਜ। ਪ੍ਰੇਮ ਕੀਓ, ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਪਾਇਓ,
ਤਿਨ ਹੀ ਪ੍ਰਭ ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ, ਪ੍ਰੇਮ ਕੀਓ,
ਪ੍ਰੇਮ ਕੀਓ, ਪ੍ਰੇਮ ਕੀਓ, ਪ੍ਰੇਮ ਕੀਓ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ,
ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੂੰ ਸੁਨ ਲੇਹੁ।
ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਪ੍ਰਭ ਪਾਇਓ।